ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕਾਲੇ ਚਣੇ। ਤੇ ਇੱਥੇ ਆਪਾਂ ਲਈ ਇੱਕ ਕੌਲੀ ਕਾਲੇ ਚਣਿਆਂ ਦੀ। ਤੇ ਇੱਥੇ ਨਮਕ ਆਪਾਂ ਪਹਿਲਾਂ ਹੀ ਵਰਤਿਆ ਹੋਇਆ, ਤੇ ਨਮਕ ਆਪਾਂ ਲਈ ਅੱਧਾ ਕੌਲੀ ਨਮਕ ਲਈ ਸੀ। ਤੇ ਨਮਕ ਜੇ ਤੁਹਾਡੇ ਕੋਲ ਫਰੈਸ਼, ਤੁਸੀਂ ਨਾ ਨਮਕ ਤਾਂ ਵਰਤਿਆ ਹੋਵੇ, ਤੁਸੀਂ ਫਰੈਸ਼ ਨਮਕ ਵੀ ਲੈ ਸਕਦੇ। ਤੇ ਆਪਾਂ ਰੇਤ ਤੋਂ ਬਗੈਰ ਇਹਨਾਂ ਨੂੰ ਭੁੰਨ ਕੇ ਤਿਆਰ ਕਰਾਂਗੇ। ਤੇ ਜਦੋਂ ਵੀ ਆਪਾਂ ਚਣੇ ਭੁੰਨਣੇ, ਚਣੇ ਆਪਾਂ ਮੋਟੇ ਲੈਣੇ, ਬਰੀਕ ਚਣੇ ਨਹੀਂ ਆਪਾਂ ਲੈਣੇ ਵੀ। ਤੇ ਚਣੇ ਭੁੰਨ ਕੇ ਖਾਈਏ, ਬਹੁਤ ਵਧੀਆ ਸਰੀਰ ਲਈ ਲਾਹੇਵੰਦ ਹੁੰਦੇ ਆ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਨਮਕ ਪਾ ਦੇਵਾਂਗੇ। ਗੈਸ ਉੱਪਰ ਆਪਾਂ ਕੜਾਹੀ ਰੱਖ ਲਈ ਸੀ ਤੇ ਕੜਾਹੀ ਦੇ ਵਿੱਚ ਆਪਾਂ ਨਮਕ ਨੂੰ ਖਿਲਾਰ ਦੇਵਾਂਗੇ। ਤੇ ਨਮਕ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਨਮਕ ਗਰਮ ਹੋ ਗਿਆ ਤੇ ਆਹ ਹੁਣ ਆਪਾਂ ਇੱਕ ਮੁੱਠੀ ਚਣਿਆਂ ਦੀ ਲਵਾਂਗੇ ਤੇ ਆਪਾਂ ਥੋੜ੍ਹੇ ਥੋੜ੍ਹੇ ਚਣੇ ਕਰਕੇ ਇਹਨਾਂ ਨੂੰ ਲੂਣ ਦੇ ਵਿੱਚ ਭੁੰਨ ਲਵਾਂਗੇ। ਤੇ ਜ਼ਿਆਦੇ ਚਣੇ ਨਹੀਂ ਆਪਾਂ ਪਾਉਣੇ, ਥੋੜ੍ਹੇ ਥੋੜ੍ਹੇ ਚਣੇ ਕਰਕੇ ਇਹਨਾਂ ਨੂੰ ਹਿਲਾ ਹਿਲਾ ਕੇ ਆਪਾਂ ਭੁੰਨ ਕੇ ਤਿਆਰ ਕਰਾਂਗੇ। ਤੇ ਬਹੁਤ ਜਲਦੀ ਇਹ ਚਣੇ ਭੁੰਨ ਕੇ ਤਿਆਰ ਹੋ ਜਾਂਦੇ ਆ। ਤੇ ਜਦੋਂ ਵੀ ਆਪਾਂ ਚਣਿਆਂ ਨੂੰ ਪਾਉਣਾ, ਚਣਿਆਂ ਨੂੰ ਆਪਾਂ ਹਿਲਾ ਕੇ ਹੀ ਆਪਾਂ ਪਕਾਉਣਾ ਚਣਿਆਂ ਨੂੰ। ਚਣੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਚਣੇ ਭੁੱਜ ਕੇ ਤਿਆਰ ਹੋ ਗਏ ਆ। ਤੇ ਇਹਦੇ ਵਿੱਚ ਕੋਈ ਆਪਾਂ ਮਿੱਠਾ ਸੋਡਾ ਨਹੀਂ ਪਾਇਆ, ਆਪਾਂ ਪਾਣੀ ਨਹੀਂ ਲਾਇਆ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਚਣੇ ਭੁੰਨ ਕੇ ਤਿਆਰ ਕਰਾਂਗੇ। ਤੇ ਚਣੇ ਖਾਣੇ ਬਹੁਤ ਵਧੀਆ ਹੁੰਦੇ ਆ। ਚਣੇ ਆਪਾਂ ਨੂੰ ਕੋਈ ਕੋਲਡ ਹੋਇਆ ਹੋਵੇ, ਸ਼ੂਗਰ ਵਾਲੇ ਵਾਸਤੇ ਚਣੇ ਬਹੁਤ ਵਧੀਆ ਖਾਣੇ ਹੁੰਦੇ ਆ, ਵਧੀਆ ਹੁੰਦੇ ਆ। ਤੇ ਇਹਦੇ ਨਾਲ ਕੰਟਰੋਲ ਰਹਿੰਦਾ, ਜ਼ੁਕਾਮ ਵੀ ਠੀਕ ਹੁੰਦਾ, ਸ਼ੂਗਰ ਵੀ ਕੰਟਰੋਲ ਰਹਿੰਦੀ ਆ। ਤੇ ਆਪਾਂ ਇਸ ਤਰ੍ਹਾਂ ਹੀ ਚਣੇ ਘਰ ਵਿੱਚ ਭੁੰਨ ਕੇ ਤਿਆਰ ਕਰ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਹੁਣ ਇਹਨੂੰ ਛਾਣ ਲਵਾਂਗੇ। ਸਾਰੇ ਚਣੇ ਮੈਂ ਇਸ ਤਰ੍ਹਾਂ ਹੀ ਕੱਢ ਲਵਾਂਗੀ। ਫਿਰ ਆਪਾਂ ਇਸ ਤਰ੍ਹਾਂ ਹੀ ਦੁਬਾਰੇ ਫਿਰ ਇੰਨੇ ਕੁ ਚਣੇ ਲੈ ਕੇ ਆਪਾਂ ਲੋ ਫਲੇਮ ਤੇ ਚਣਿਆਂ ਨੂੰ ਭੁੰਨ ਕੇ ਤਿਆਰ ਕਰਾਂਗੇ। ਥੋੜ੍ਹੇ ਥੋੜ੍ਹੇ ਚਣੇ ਪਾ ਕੇ ਆਪਾਂ ਭੁੰਨਾਂਗੇ। ਚਣਿਆਂ ਨੂੰ ਆਪਾਂ ਹੁਣ ਫਿਰ ਆਪਾਂ ਨਮਕ ਵਿੱਚੋਂ ਬਾਹਰ ਕੱਢ ਦੇਵਾਂਗੇ। ਤੇ ਆਪਾਂ ਜੇ ਜਲਦੀ ਆਪਾਂ ਇਹਦੇ ਵਿੱਚੋਂ ਨਮਕ ਕੱਢਣਾ ਹੋਵੇ, ਆਪਾਂ ਵੱਡੀ ਛਾਨਣੀ ਦੇ ਵਿੱਚ ਪਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਚਣੇ ਭੁੰਨ ਕੇ ਤਿਆਰ ਹੋ ਗਏ ਆ। ਇੱਥੇ ਆਪਾਂ ਹੋਰ ਚਣੇ ਹੁਣ ਪਾ ਦੇਵਾਂਗੇ।
ਇੱਥੇ ਆਪਾਂ ਸਾਰੇ ਚਣੇ ਭੁੰਨ ਕੇ ਤਿਆਰ ਕਰ ਲਏ ਤੇ ਚਣੇ ਤੁਸੀਂ ਦੇਖ ਸਕਦੇ, ਬਾਜ਼ਾਰ ਵਰਗੇ ਚਣੇ ਆਪਾਂ ਭੁੰਨ ਕੇ ਤਿਆਰ ਕਰ ਲਏ ਸੀ। ਤੇ ਘਰ ਵਿੱਚ ਚਣੇ ਭੁੰਨਣਾ ਕੋਈ ਔਖਾ ਕੰਮ ਨਹੀਂ, ਬਹੁਤ ਸੌਖੀ ਰੈਸਪੀ ਆ ਇਹ। ਤੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।